delhi ਵਿੱਚ aam aadmi party ਅਤੇ ਇਸ ਦੇ ਸੁਪਰੀਮੋ arvind kejriwal ਦੇ ਬੁਰੀ ਤਰ੍ਹਾਂ ਹਾਰ ਜਾਣ ਤੋਂ ਬਾਅਦ ਕਈ ਕਮਲ ਕੁੱਟਣ ਵਾਲੀਆਂ ਖਬਰਾਂ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ ਨੇ। ਕੱਚਘਰੜ ਪੱਤਰਕਾਰ ਅਤੇ ਸੋਸ਼ਲ ਮੀਡੀਆ ਦੀ ਪੈਦਾਇਸ਼ ਲੋਕ ਜਦੋਂ ਅਜਿਹੀਆਂ ਗੱਲਾਂ ਵਿਊਜ਼ ਲੈਣ ਅਤੇ ਚਰਚਾ ਵਿੱਚ ਆਉਣ ਲਈ ਕਰਦੇ ਨੇ ਤਾਂ ਗੱਲ ਸਮਝ ਵਿੱਚ ਆਉਂਦੀ ਹੈ, ਪਰ ਨਾਮੀ ਅਤੇ ਵੱਡੇ ਪੱਤਰਕਾਰ ਅਤੇ ਅਦਾਰੇ ਵੀ ਜਦੋਂ ਇਸ ਦਾ ਹਿੱਸਾ ਬਣਦੇ ਨੇ ਤਾਂ ਹੈਰਾਨੀ ਦੇ ਨਾਲ-ਨਾਲ ਅਫਸੋਸ ਵੀ ਹੁੰਦਾ ਹੈ। arvind kejriwal ਨੇ ਪੰਜਾਬ ਦੇ ਸਾਰੇ ਵਿਧਾਇਕ delhi ਕਾਹਦੇ ਸੱਦ ਲਏ? ਕੋਈ ਪੱਤਰਕਾਰ ਇਸ ਨੂੰ kejriwal ਦੀ ਪੰਜਾਬ ਦਾ ਮੁੱਖ ਮੰਤਰੀ ਬਣਨ ਦੀ ਤਿਆਰੀ ਦੱਸ ਰਿਹਾ ਹੈ। ਕੁਝ ਇੱਕ kejriwal ਦੇ ਲਧਿਆਣਾ ਵੈਸਟ ਤੋਂ ਚੋਣ ਲੜਨ ਦੀ ਤਿਆਰੀ ਦਾ ਆਪੇ ਐਲਾਨ ਕਰੀ ਜਾ ਰਹੇ ਨੇ, ਜਿੱਥੇ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਹੋ ਜਾਣ ਮਗਰੋਂ ਜ਼ਿਮਨੀ ਚੋਣ ਹੋਣੀ ਹੈ। ਇੱਕ ਹੋਰ ਨੇ kejriwal ਦੇ ਪੰਜਾਬ ਵਿੱਚੋਂ ਰਾਜ ਸਭਾ ਵਿੱਚ ਦਾਖਲ ਹੋਣ ਦੀ ਭਵਿੱਖਬਾਣੀ ਹੀ ਕਰ ਦਿੱਤੀ। ਗੱਲ ਕੀ, ਜਿੰਨੇ ਮੂੰਹ ਓਨੀਆਂ ਗੱਲਾਂ ਵਾਂਗ ਜਿੰਨੇ ਪੱਤਰਕਾਰ ਓਨੀਆਂ ਅਟਕਲਾਂ ਅਤੇ ਟੱਕਰਾਂ। ਖੈਰ, ਇਸ ਮਾਮਲੇ ਵਿੱਚ ਇੱਕ ਵਾਰ ਫਿਰ police ਅਧਿਕਾਰੀ ਤੋਂ ਵਿਧਾਇਕ ਬਣੇ kunwar vijay Pratap Singh ਨੇ ਨਪੇ ਤੁਲੇ ਸ਼ਬਦਾਂ ਵਿੱਚ ਪਤੇ ਦੀ ਗੱਲ ਕੀਤੀ ਹੈ। ਉਹ ਆਪਣੀ ਹੀ ਪਾਰਟੀ ਦੀ delhi ਵਿੱਚ ਬੁਰੀ ਤਰ੍ਹਾਂ ਹਾਰ ਤੋਂ ਬਾਅਦ ਆਤਮ ਨਿਰੀਖਣ ਦੀ ਗੱਲ ਹੀ ਨਹੀਂ ਕਰ ਰਹੇ, ਇਸ ਦੀ ਸਖਤ ਲੋੜ ਵੀ ਦੱਸ ਰਹੇ ਨੇ। ਅੰਮ੍ਰਿਤਸਰ ਤੋਂ ਹਾਕਮ ਧਿਰ aam aadmi party ਦੇ ਵਿਧਾਇਕ kunwar vijay Pratap Singh ਸਮੇਂ-ਸਮੇਂ ਉੱਤੇ ਆਪਣੀ ਹੀ ਪਾਰਟੀ ਅਤੇ ਪਾਰਟੀ ਦੀ ਸਰਕਾਰ ਦੇ ਗਲਤ ਫੈਸਲਿਆਂ ਨੂੰ ਨਿੰਦਣ ਤੋਂ ਕਦੇ ਸੰਕੋਚ ਨਹੀਂ ਕਰਦੇ। ਜਿਵੇਂ police ਅਧਿਕਾਰੀ ਵਜੋਂ ਉਹ ਬੇਬਾਕੀ ਨਾਲ ਕੰਮ ਕਰਦੇ ਰਹੇ ਨੇ, ਉਸੇ ਤਰ੍ਹਾਂ ਉਹ ਸਿਆਸਤ ਵਿੱਚ ਵੀ ਕਰਨਾ ਲੋਚਦੇ ਨੇ। ਕਈ ਵਾਰ ਉਹ ਪਾਰਟੀ ਲਾਈਨ ਤੋਂ ਵੀ ਬੇਪਰਵਾਹ ਹੋ ਜਾਂਦੇ ਨੇ, ਕਈ ਵਾਰ ਉਹ ਲਕੀਰ ਦੇ ਪਾਰ ਜਾ ਕੇ ਵੀ ਖੇਡ ਜਾਂਦੇ ਨੇ। ਹੁਣ ਜਦੋਂ ਹਰ ਕੋਈ aam aadmi party ਨੂੰ ਸਹੀ ਤਰੀਕੇ ਨਾਲ ਚੱਲਣ ਦੀਆਂ ਸਲਾਹਾਂ ਦਿੰਦਾ ਹੋਇਆ ਪੰਜਾਬ ਸਾਂਭਣ ਦੀਆਂ ਗੱਲਾਂ ਕਰ ਰਿਹਾ ਹੈ, ਤਾਂ kunwar vijay Pratap Singh ਨੇ ਆਤਮ ਨਿਰੀਖਣ ਦੀ ਸਖਤ ਲੋੜ ਉੱਤੇ ਜ਼ੋਰ ਦਿੱਤਾ ਹੈ। ਉਹ ਕਹਿੰਦੇ ਨੇ ਕਿ delhi ਵਿੱਚ aam aadmi party ਦੀ ਹਾਰ ਉੱਤੇ ਬਹੁਤ ਹੀ ਅਫਸੋਸ ਹੈ, ਵਿਸ਼ੇਸ਼ ਕਰ ਸੀਨੀਅਰ ਲੀਡਰ ਸਹਿਬਾਨ ਦੀ ਨਿੱਜੀ ਹਾਰ ਅਤਿਅੰਤ ਦੁਖਦਾਇਕ ਹੈ। ਇਸ ਤੋਂ ਉਹਨਾਂ ਦਾ ਭਾਵ kejriwal, Manish Sisodia, Satyendar Jain, Durgesh Pathak ਆਦਿ ਤੋਂ ਹੈ। ਨਾਲ ਹੀ ਉਹ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਇੱਕ ਅੰਗਰੇਜ਼ੀ ਅਖਬਾਰ ਦੀ ਖਬਰ ਸਾਂਝੀ ਕਰਦੇ ਹੋਏ ਕਹਿੰਦੇ ਨੇ ਕਿ ਕਾਂਗਰਸ ਦੇ ਲੀਡਰਾਂ ਵੱਲੋਂ ਜ਼ਖਮਾਂ ਉੱਤੇ ਲੂਣ ਛਿੜਕਿਆ ਜਾ ਰਿਹਾ ਹੈ। ਇਸ ਤੋਂ ਬਾਅਦ kunwar vijay Pratap Singh ਕਹਿੰਦੇ ਨੇ, ਬੇਅਦਬੀ ਅਤੇ ਕੋਟਕਪੂਰਾ ਬਹਿਬਲ ਕਲਾਂ ਗੋਲੀ ਕਾਂਡ ਕੇਸਾਂ ਵਿੱਚ ਜਾਣਬੁੱਝ ਕੇ ਸਰਕਾਰੀ ਤੰਤਰ ਵੱਲੋਂ ਦੋਸ਼ੀਆਂ ਦੀ ਖੁਸ਼ਾਮਦ, ਉਹ ਵੀ ਜਦੋਂ ਮੁੱਖ ਦੋਸ਼ੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਆਪਣਾ ਜੁਰਮ ਕਬੂਲ ਕਰ ਲਿਆ, ਜੋ ਮੇਰੀ ਤਫਤੀਸ਼ ਦਾ ਸਿੱਟਾ ਸੀ ਉਹ ਸੱਚ ਸਾਬਤ ਹੋਇਆ, ਲੇਕਿਨ ਇਹ ਇਨਸਾਫ guru ਗੋਬਿੰਦ ਸਿੰਘ ਜੀ ਦੀ ਅਦਾਲਤ ਵਿਖੇ ਹੋਇਆ ਅਤੇ ਅੱਗੇ ਵੀ ਹੋਏਗਾ। ਸਰਕਾਰੀ ਤੰਤਰ ਵੱਲੋਂ ਆਮ ਜਨਤਾ ਦੇ ਕੰਮਾਂ ਪ੍ਰਤੀ ਉਦਾਸੀਨਤਾ ਦਾ ਵੀ ਉਹ ਜ਼ਿਕਰ ਕਰ ਰਹੇ ਨੇ। ਅੱਗੇ ਉਹ ਜ਼ਿਲ੍ਹਾ ਪੱਧਰ ਅਤੇ ਨਗਰ ਨਿਗਮ ਦੇ ਦਫ਼ਤਰਾਂ ਵਿੱਚ ਖੁੱਲ੍ਹੇਆਮ ਭ੍ਰਿਸ਼ਟਾਚਾਰ ਅਤੇ ਜਨਤਾ ਦੇ ਨਾਲ ਧੱਕੇਸ਼ਾਹੀ ਦੀ ਗੱਲ ਕਰਦੇ ਨੇ। ਫਿਰ ਉਹ ਇੱਕ ਗੰਭੀਰ ਗੱਲ ਕਰਦੇ ਨੇ ਕਿ ਇਹ ਵੀ ਪਹਿਲੀ ਵਾਰ ਹੋਇਆ ਕਿ ਗੈਂਗਸਟਰ ਵੀ ਉਸੇ ਪਾਰਟੀ ਵਿੱਚ ਅਤੇ ਆਈਜੀ ਐਸਟੀਐਫ ਵੀ ਉਸੇ ਪਾਰਟੀ ਵਿੱਚ, ਤਾਈਓ ਤਾਂ ਗੈਂਗਸਟਰ ਖੁੱਲ੍ਹੇਆਮ ਕਹਿ ਰਿਹਾ ਕਿ ਆਈਜੀ ਨੇ ਉਸ ਦਾ ਕੀ ਵਿਗਾੜ ਲਿਆ।
ਉਹ ਕਿਉਂ ਨਾ ਬੋਲੇ, ਉਹ ਤਾਂ ਮੰਤਰੀ ਦੀ ਗੱਡੀ ਵਿੱਚ ਸੱਜੀ ਬਾਂਹ ਬਣ ਕੇ ਬੈਠ ਰਿਹਾ ਹੈ। ਇਸ ਸਭ ਨੂੰ ਵਿਧਾਇਕ kunwar vijay Pratap Singh Punjab ਦੀ ਪੂਅਰ ਗਵਰਨੈਂਸ ਦੀਆਂ ਕੁਝ ਉਦਾਹਰਨਾਂ ਹੀ ਦੱਸਦੇ ਨੇ। ਉਹ ਕਹਿੰਦੇ ਨੇ ਕਿ ਉਹ ਪਹਿਲਾਂ ਵੀ ਇਸ ਸਭ ਤੋਂ ਜਾਣੂ ਕਰਵਾਉਂਦੇ ਆਏ ਨੇ ਅਤੇ ਅਗਸਤ ਮਹੀਨੇ ਵਿੱਚ ਹੀ ਸੁਨੀਤਾ kejriwal ਨਾਲ ਮੁਲਾਕਾਤ ਕਰਕੇ ਵੀ ਉਹਨਾਂ ਇਹ ਸਭ ਕੁਝ ਦੱਸ ਦਿੱਤਾ ਸੀ। ਉਹ ਕਹਿ ਰਹੇ ਨੇ ਕਿ ਆਪਣੀ ਪਤਨੀ ਦੀ ਮੌਤ ਮਗਰੋਂ ਉਹ ਰਾਜਨੀਤੀ ਵਿੱਚ ਘੱਟ ਸਰਗਰਮ ਨੇ, ਪਰ ਫੇਰ ਵੀ ਸਭ ਕੁਝ ਦੇਖ ਰਹੇ ਨੇ। ਸਮਾਂ ਲੰਘ ਰਿਹਾ ਅਤੇ ਫੇਰ ਵੀ ਆਤਮ ਨਿਰੀਖਣ ਜਲਦੀ ਕਰ ਲੈਣਾ ਚਾਹੀਦਾ ਹੈ। ਪੰਜਾਬ ਦਾ ਸਿਆਸੀ ਦ੍ਰਿਸ਼ ਪਹਿਲਾਂ ਹੀ ਤੇਜ਼ੀ ਨਾਲ ਬਦਲ ਰਿਹਾ ਹੈ ਅਤੇ ਹੁਣ ਦਿੱਲੀ ਚੋਣ ਨਤੀਜਿਆਂ ਤੇ ਉੱਥੇ aam aadmi party ਦੀ ਹਾਰ ਤੋਂ ਬਾਅਦ ਪੰਜਾਬ ਵਿੱਚ ਬਹੁਤ ਕੁਝ ਬਦਲਣ ਜਾ ਰਿਹਾ ਹੈ।